ਦੋ ਫਰਵਰੀ ਨੂੰ ਵੱਲਾ ਪੁਲਿਸ ਸਟੇਸ਼ਨ ਦੇ ਏਰੀਏ ਦੇ ਵਿੱਚ ਤਰਲੋਚਨ ਸਿੰਘ ਦੇ ਕੋਲੋਂ ਜਿਹੜਾ ਮੋਬਾਈਲ ਸਨੈਚ ਹੋਇਆ ਸੀ ਅਤੇ ਉਹਦੇ ਕੋਲੋਂ ਕਰੀਬ ਅਠਾਈ ਤੋਂ ਤੀਹ ਹਜ਼ਾਰ ਰੁਪਇਆ ਖੋਹਿਆ ਗਿਆ ਸੀ ਅਤੇ ਇੱਕ ਮੁਕੱਦਮਾ ਪੰਜ ਸੱਤ ਦੋ ਹਜ਼ਾਰ ਚੌਵੀ ਨੂੰ, ਜਿਸ ਵਿੱਚ ਇੱਕ ਫੋਨ ਅਤੇ ਮੋਟਰਸਾਈਕਲ ਜਿਹੜਾ ਸਨੈਚ ਹੋਇਆ ਸੀ। ਮੈਂ ਆਪ ਦੇ ਧਿਆਨ ਚ ਲਿਆਉਣਾ ਕਿ ਮਾਨਯੋਗ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ ਕਮਿਸ਼ਨਰ ਸਾਹਿਬ, ਜਿਨ੍ਹਾਂ ਦੀ ਸਨੈਚਿੰਗ ਤੇ ਖੋਹ ਦੇ ਉੱਤੇ ਜ਼ੀਰੋ ਟੋਲਰੈਂਸ ਹੈ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਉੱਤੇ ਐਸਐਚਓ ਵੱਲਾ, ਏਸੀਪੀ ਈਸਟ ਸਾਹਿਬ ਗੁਰਿੰਦਰ ਸਿੰਘ ਹੋਣਾ ਅਤੇ ਉਹਨਾਂ ਦੀ ਦਿਸ਼ਾ ਨਿਰਦੇਸ਼ ਦੇ ਉੱਤੇ ਟੀਮ ਨੇ ਬੜਾ ਸ- ਮਿਹਨਤ ਕਰਕੇ ਇਹ ਦੋਨੇ ਕੇਸ ਜਿਹੜੇ ਆ ਉਹ ਟਰੇਸ ਕੀਤੇ ਨੇ। ਦੋਨਾਂ ਮੁਕੱਦਮਿਆਂ ਦੇ ਵਿੱਚ ਦੋ ਦੋ ਦੋਸ਼ੀ ਗ੍ਰਿਫਤਾਰ ਕਰ ਲਏ ਗਏ ਆ ਅਤੇ ਜਿਹੜੇ ਮੋ- ਉਹਦੇ ਵਿੱਚ ਮੋਬਾਈਲ ਖੋਹੇ ਗਏ ਸੀ, ਜਿਹੜੀ ਜਿਹੜੀਆਂ ਚੀਜ਼ ਖੋਹੀ ਸੀ ਉਹ ਬਰਾਮਦ ਕਰਕੇ ਉਹਦੀ ਜਿਹੜੀ ਦੋਸ਼ੀਆਂ ਤੋਂ ਰਿਕਵਰ ਕਰ ਲਏ ਗਏ ਆ। ਮੁਕੱਦਮਾ ਨੰਬਰ ਸਤਾਰਾਂ ਬਟਾ ਚੌਵੀ ਦੇ ਵਿੱਚ ਰੋਹਿਤ ਗੋਗਾ ਅਤੇ ਦੀਪਕ ਕਾਲੀ ਜਿਹੜਾ, ਦੋਨਾਂ ਨੂੰ ਅਰੈਸਟ ਕਰ ਲਿਆ ਗਿਆ ਵਾ ਅਤੇ ਇੱਕ ਦੋਸ਼ੀ ਜਿਹੜਾ ਉਹਨਾਂ ਦਾ ਸਾਥੀ ਅਰੈਸਟ ਕਰਨ ਵਾਲਾ ਜੀ ਬਾਕੀ ਹੈ। ਇਸੇ ਤਰ੍ਹਾਂ ਹੀ ਮੁਕੱਦਮਾ ਨੰਬਰ ਚੌਂਹਠ ਬਟਾ ਚੌਵੀ, ਜਿਹਦੇ ਵਿੱਚ ਮੋਟਰਸਾਈਕਲ ਅਤੇ ਮੋਬਾਈਲ ਵਗੈਰਾ ਸਨੈਚ ਹੋਇਆ ਸੀ, ਉਹਦੇ ਵਿੱਚ ਮੋਬਾਈਲ ਵਗੈਰਾ ਬਰਾਮਦ ਕਰ ਲਿਆ ਗਿਆ ਅਤੇ ਉਹਦੇ 'ਚ ਵੀ ਦੋ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕਰ ਲਏ ਗਏ ਨੇ। ਇੱਕ ਦੋਸ਼ੀ ਜਿਹੜਾ ਗ੍ਰਿਫਤਾਰ ਕਰਨ ਵਾਲਾ ਬਾਕੀ ਹੈ, ਜੋ ਸਾਡੇ ਵੱਲਾ ਪੁਲਿਸ ਸਟੇਸ਼ਨ ਦੇ ਐਸਐਚਓ ਅਤੇ ਸਰ ਗੁਰਿੰਦਰਬੀਰ ਸਿੰਘ ਏਸੀਪੀ ਸਾਹਿਬ ਨੇ ਜਿਹੜੇ ਦਿਨ ਰਾਤ ਬੜੀ ਮਿਹਨਤ ਕਰ ਰਹੇ ਆ, ਇਹਨਾਂ ਨੇ ਬੜੇ ਹੀ ਟੈਕਨੀਕਲ ਤੇ ਸੁਚੱਜੇ ਤਰੀਕੇ ਦੇ ਨਾਲ ਤਫਤੀਸ਼ ਨੂੰ ਅਮਲ ਚ ਲਿਆ ਕੇ ਤੇ ਦੋਨੋਂ ਮੁਕੱਦਮੇ ਜਿਹੜੇ ਆ ਉਹ ਟਰੇਸ ਕਰ ਲਏ ਨੇ। ਦੋਸ਼ੀਆਂ ਦਾ ਰਿਮਾਂਡ ਲਿਆ ਵਾ, ਜਿਨ੍ਹਾਂ ਤੇ ਇਹਨਾਂ ਕੋਲ ਹੋਰ ਵੀ ਕਾਫੀ ਜਿਹੜੀਆਂ ਸਨੈਚ ਜਿਹੜੀਆਂ ਉਹ ਟਰੇਸ ਹੋਣ ਦੇ ਚਾਂਸ।